ਇੱਕ ਮਿੰਟ ਤੱਕ।
ਝਾੜੂ ਵਾਲੇ ਸੋਚਦੇ ਆ ਕਿ ਪਰਚੇ ਦਰਜ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰਾਂ ਨੂੰ ਡਰਾਉਣਗੇ, ਬਹੁਤ ਗਲਤਫਹਿਮੀ ਚ ਹੈ।
ਹਾਂਜੀ।
ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਕੱਲਾ ਸਵਾ ਸਾਲ ਰਹਿ ਗਿਆ ਹੁਣ।
ਥੱਲੇ ਕਰ
ਚਲੋ ਦੇਖੋ, ਕੀ ਲੱਗਦਾ ਇਹ ਮਨਸ਼ਾ ਕੀ ਹੈ ਜੀ ਇਹਨਾਂ ਦੀ?
ਸਰਕਾਰ ਦੀ ਕੀ ਮਨਸ਼ਾ ਲੱਗਦੀ ਹੈ ਜੀ?
ਪਹਿਲਾਂ ਕਹਿ ਰਹੇ ਸੀ
ਆਪਣੀ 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 ਕਮਜ਼ੋਰੀਆਂ ਲੁਕਾ ਰਿਹਾ ਹੈ, ਜਿਹੜੀ ਲੁੱਟ ਖੋਹ ਕਰੀ ਜਾਂਦੇ ਆ ਲੁਕੋ ਰਿਹਾ ਹੈ। ਇਹਨੂੰ ਐ ਨਹੀਂ ਪਤਾ ਸਾਰੇ ਲੁੱਟ ਖੋਹ ਜਿਹੜਾ ਕੀਤਾ ਹਰ ਚੀਜ਼ ਦਾ ਹਿਸਾਬ ਡੇਢ ਸਾਲ ਬਾਅਦ ਹੋਊ।
ਇੱਕ ਮਿੰਟ ਤੱਕ।
ਝਾੜੂ ਵਾਲੇ ਸੋਚਦੇ ਆ ਕਿ ਪਰਚੇ ਦਰਜ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰਾਂ ਨੂੰ ਡਰਾਉਣਗੇ, ਬਹੁਤ ਗਲਤਫਹਿਮੀ ਚ ਹੈ।
ਹਾਂਜੀ।
ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਕੱਲਾ ਸਵਾ ਸਾਲ ਰਹਿ ਗਿਆ ਹੁਣ।
ਥੱਲੇ ਕਰ
ਚਲੋ ਦੇਖੋ, ਕੀ ਲੱਗਦਾ ਇਹ ਮਨਸ਼ਾ ਕੀ ਹੈ ਜੀ ਇਹਨਾਂ ਦੀ?
ਸਰਕਾਰ ਦੀ ਕੀ ਮਨਸ਼ਾ ਲੱਗਦੀ ਹੈ ਜੀ?
ਪਹਿਲਾਂ ਕਹਿ ਰਹੇ ਸੀ
ਆਪਣੀ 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 ਕਮਜ਼ੋਰੀਆਂ ਲੁਕਾ ਰਿਹਾ ਹੈ, ਜਿਹੜੀ ਲੁੱਟ ਖੋਹ ਕਰੀ ਜਾਂਦੇ ਆ ਲੁਕੋ ਰਿਹਾ ਹੈ। ਇਹਨੂੰ ਐ ਨਹੀਂ ਪਤਾ ਸਾਰੇ ਲੁੱਟ ਖੋਹ ਜਿਹੜਾ ਕੀਤਾ ਹਰ ਚੀਜ਼ ਦਾ ਹਿਸਾਬ ਡੇਢ ਸਾਲ ਬਾਅਦ ਹੋਊ।
ਇੱਕ ਮਿੰਟ ਤੱਕ।
ਝਾੜੂ ਵਾਲੇ ਸੋਚਦੇ ਆ ਕਿ ਪਰਚੇ ਦਰਜ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰਾਂ ਨੂੰ ਡਰਾਉਣਗੇ, ਬਹੁਤ ਗਲਤਫਹਿਮੀ ਚ ਹੈ।
ਹਾਂਜੀ।
ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਕੱਲਾ ਸਵਾ ਸਾਲ ਰਹਿ ਗਿਆ ਹੁਣ।
ਥੱਲੇ ਕਰ
ਚਲੋ ਦੇਖੋ, ਕੀ ਲੱਗਦਾ ਇਹ ਮਨਸ਼ਾ ਕੀ ਹੈ ਜੀ ਇਹਨਾਂ ਦੀ?
ਸਰਕਾਰ ਦੀ ਕੀ ਮਨਸ਼ਾ ਲੱਗਦੀ ਹੈ ਜੀ?
ਪਹਿਲਾਂ ਕਹਿ ਰਹੇ ਸੀ
ਆਪਣੀ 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 ਕਮਜ਼ੋਰੀਆਂ ਲੁਕਾ ਰਿਹਾ ਹੈ, ਜਿਹੜੀ ਲੁੱਟ ਖੋਹ ਕਰੀ ਜਾਂਦੇ ਆ ਲੁਕੋ ਰਿਹਾ ਹੈ। ਇਹਨੂੰ ਐ ਨਹੀਂ ਪਤਾ ਸਾਰੇ ਲੁੱਟ ਖੋਹ ਜਿਹੜਾ ਕੀਤਾ ਹਰ ਚੀਜ਼ ਦਾ ਹਿਸਾਬ ਡੇਢ ਸਾਲ ਬਾਅਦ ਹੋਊ।